ਜਲੰਧਰ ਉਪਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਤਾਂ ਕਰ ਲਈ ਹੈ, ਪਰ ਕਈ ਵੱਡੇ ਉਲਟਫੇਰ ਵੀ ਜਲੰਧਰ ਉਪਚੋਣ ਦੇ ਨਤੀਜਿਆਂ ਦੇ ਵਿੱਚ ਹੁੰਦੇ ਦਿਖਾਈ ਦਿੱਤੇ ਨੇ। ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਐਮਪੀ ਜਿੱਤੇ ਸਨ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੇ ਵੱਲੋਂ ਵੱਡੀ ਲੀਡ ਹਾਸਲ ਕੀਤੀ ਗਈ ਸੀ ਅਤੇ ਇਸ ਵੈਸਟ ਹਲਕੇ ਦੇ ਵਿੱਚੋਂ ਵੀ ਲਗਭਗ ਦੋ ਹਜ਼ਾਰ ਵੋਟ ਆ ਜਿਹੜੀ ਉਹ ਵੱਧ ਪਈ ਸੀ ਕਾਂਗਰਸ ਪਾਰਟੀ ਨੂੰ, ਪਰ ਇਸ ਚੋਣ ਦੇ ਵਿੱਚ ਕਾਂਗਰਸ ਪਾਰਟੀ ਤੀਸਰੇ ਨੰਬਰ ਤੇ ਰਹੀ ਹੈ। ਇਹ ਵੱਡਾ ਉਲਟਫੇਰ ਜਲੰਧਰ ਵੈਸਟ ਦੀ ਚੋਣ ਵਿੱਚ ਹੋਇਆ ਹੈ। ਜਿਹੜੀ ਪਾਰਟੀ ਇੱਕ ਮਹੀਨਾ ਪਹਿਲਾਂ ਪਹਿਲੇ ਨੰਬਰ ਤੇ ਰਹੀ ਹੋਵੇ, ਲੀਡ ਲੈ ਕੇ ਗਈ ਹੋਵੇ, ਉਹ ਤੀਸਰੇ ਨੰਬਰ ਤੇ ਰਹਿ ਗਈ ਅਤੇ ਜਿਹੜੀ ਪਾਰਟੀ ਤੀਸਰੇ ਨੰਬਰ ਤੇ ਰਹੀ ਸੀ ਉਸਨੇ ਵੀ ਵੱਡਾ ਉਲਟਫੇਰ ਕਰ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚੋਂ ਸਿਰਫ ਪੰਦਰਾਂ ਹਜ਼ਾਰ ਵੋਟ ਮਿਲੀ ਸੀ, ਜਿਸ ਨੇ ਇਸ ਚੋਣ ਦੇ ਵਿੱਚ ਉਪ ਚੋਣ ਹੋਣ ਦੇ ਜਿਹੜੇ ਨਤੀਜੇ ਆਏ ਨੇ ਇਸ ਦੇ ਵਿੱਚ ਪਚਵੰਜਾ ਹਜ਼ਾਰ ਵੋਟ ਹਾਸਲ ਕਰ ਲਈ ਹੈ। ਪੰਦਰਾਂ ਹਜ਼ਾਰ ਤੋਂ ਸਿੱਧੀ ਪਚਵੰਜਾ ਹਜ਼ਾਰ ਵੋਟ ਤੇ ਪਹੁੰਚ ਗਈ ਆਮ ਆਦਮੀ ਪਾਰਟੀ, ਜੋ ਵੱਡਾ ਉਲਟਫੇਰ ਇਸ ਹਲਕੇ ਦੇ ਵਿੱਚੋਂ ਹੁੰਦਾ ਦਿਖਾਈ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਭਾਜਪਾ ਦੀ ਚਾਲੀ ਹਜ਼ਾਰ ਵੋਟ ਲੋਕ ਸਭਾ ਚੋਣ ਦੇ ਵਿੱਚ ਇਸ ਹਲਕੇ ਦੇ ਵਿੱਚੋਂ ਨਿਕਲੀ ਸੀ, ਜੋ ਕਿ ਸਿਰਫ ਸਤਾਰਾਂ ਹਜ਼ਾਰ ਰਹਿ ਗਈ ਹੈ। ਤਾਂ ਭਾਜਪਾ ਨੂੰ ਵੱਡਾ ਨੁਕਸਾਨ ਹੋਇਆ ਹੈ, ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਤੇ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਫਾਇਦਾ ਉਲਟਫੇਰ ਕਰਦੇ ਹੋਏ ਮਿਲਿਆ ਇਸ ਹਲਕੇ ਦੇ ਵਿੱਚੋਂ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਆਮ ਆਦਮੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਫਾਇਦਾ ਇਸ ਚੋਣ ਦੇ ਵਿੱਚ ਹੋਇਆ ਹੈ, ਕਾਂਗਰਸ ਪਾਰਟੀ ਨੂੰ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। ਤਾਂ ਇਹ ਵੱਡੇ ਉਲਟਫੇਰ ਇਸ ਜਲੰਧਰ ਉਪਚੋਣ ਦੇ ਨਤੀਜਿਆਂ ਵਿੱਚ ਦਿਖਾਈ ਦਿੱਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵੈਸਟ ਦੇ ਲੋਕਾਂ ਦਾ ਵੀ ਧੰਨਵਾਦ ਕਰ ਦਿੱਤਾ ਹੈ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਰਨ ਦੀ ਫਿਰ ਤੋਂ ਗੱਲ ਦੁਹਰਾਈ ਹੈ ਅਤੇ ਆਖਿਆ ਕਿ ਜਲੰਧਰ ਵੈਸਟ ਦੇ ਇਲਾਕੇ ਨੂੰ ਬੈਸਟ ਇਲਾਕਾ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਜੋ ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ ਕੰਮ ਕੀਤੇ ਨੇ ਜਾਂ ਕੰਮ ਕੀਤੇ ਜਾ ਰਹੇ ਨੇ, ਉਹਨਾਂ ਤੇ ਮੋਹਰ ਲਗਾ ਦਿੱਤੀ ਹੈ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਅਤੇ ਨਾਲ ਹੀ ਜਲੰਧਰ ਨੂੰ ਬੈਸਟ ਬਣਾਉਣ ਦੀ ਗੱਲ ਫਿਰ ਤੋਂ ਆਖ ਦਿੱਤੀ ਹੈ। ਤਾਂ ਇਹ ਵੱਡੇ ਉਲਟਫੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਪੰਦਰਾਂ ਹਜ਼ਾਰ ਤੋਂ ਪਚਵੰਜਾ ਹਜ਼ਾਰ ਵੋਟ ਤੇ ਪਹੁੰਚਣਾ ਬਹੁਤ ਵੱਡੀ ਗੱਲ ਕਹੀ ਜਾ ਸਕਦੀ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਇਸ ਤਰੀਕੇ ਦਾ ਉਲਟਫੇਰ ਹੋਣਾ ਬਹੁਤ ਵੱਡੀ ਗੱਲ ਹੈ ਤੇ ਆਮ ਆਦਮੀ ਪਾਰਟੀ ਨੇ ਤਾਂ ਇਹ ਉਲਟਫੇਰ ਕੀਤਾ ਹੀ ਹੈ, ਕਾਂਗਰਸ ਪਾਰਟੀ ਨੂੰ ਵੀ ਵੱਡੇ ਉਲਟਫੇਰ ਦਾ ਸਾਹਮਣਾ ਕਰਨਾ ਪਿਆ, ਜੋ ਉਹਨਾਂ ਦੇ ਲਈ ਬਹੁਤ ਹੀ ਨਿਰਾਸ਼ਾਜਨਕ ਕਿਹਾ ਜਾ ਸਕਦਾ ਹੈ, ਕਿਉਂਕਿ ਇੱਕ ਪਾਸੇ ਚੰਨੀ ਨੇ ਇਸ ਹਲਕੇ ਦੇ ਵਿੱਚੋਂ ਦੋ ਹਜ਼ਾਰ ਦੇ ਕਰੀਬ ਵੋਟਾਂ ਦੀ ਲੀਡ ਲਈ, ਮਹੀਨੇ ਬਾਅਦ ਹੀ ਉਸ ਚੋਣ ਦੇ ਵਿੱਚ, ਉਪ ਚੋਣ ਦੇ ਵਿੱਚ ਤੀਸਰੇ ਨੰਬਰ ਤੇ ਰਹਿ ਜਾਣਾ ਕਾਂਗਰਸ ਪਾਰਟੀ ਲਈ ਵੱਡਾ ਝਟਕਾ ਮੰਨਿਆ ਜਾ ਸਕਦਾ ਹੈ। ਤੇ ਆਮ ਆਦਮੀ ਪਾਰਟੀ ਇਸ ਸੀਟ ਨੂੰ ਜਿੱਤ ਕੇ ਖੁਸ਼ ਹੈ, ਕਾਂਗਰਸ ਪਾਰਟੀ ਨਿਰਾਸ਼ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ ਵਾਲੇ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੋਵੇਂ ਇਸੇ ਹਲਕੇ ਵੈਸਟ ਦੇ ਵਿੱਚੋਂ ਆਉਂਦੇ ਸੀ। ਦੋਵੇਂ ਕਾਂਗਰਸ ਪਾਰਟੀ ਦੇ ਇੱਕ ਵਾਰ ਵਿਧਾਇਕ ਰਹਿ ਚੁੱਕੇ ਸੁਸ਼ੀਲ ਰਿੰਕੂ ਅਤੇ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦੋ ਹਜ਼ਾਰ ਬਾਈ ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜਿੱਤੇ ਸਨ। ਸੁਸ਼ੀਲ ਰਿੰਕੂ ਲੋਕ ਸਭਾ ਦੀ ਉਪ ਚੋਣ ਵੀ ਇਸੇ ਹਲਕੇ ਦੇ ਵਿੱਚੋਂ ਜਿੱਤ ਕੇ ਲੈ ਕੇ ਗਏ ਸੀ, ਪਰ ਦੋਵਾਂ ਦਾ ਜਾਦੂ ਫੇਲ ਹੋ ਗਿਆ। ਭਾਜਪਾ ਦਾ ਵੀ ਅਸਰ ਇੱਥੇ ਦਿਖਾਈ ਨਹੀਂ ਦਿੱਤਾ ਤੇ ਦੋਵਾਂ ਦੀ ਸਾਖ ਆ ਜਿਹੜੀ ਦਾਅ ਤੇ ਲੱਗੀ ਹੋਈ ਸੀ। ਦੋਵੇਂ ਆਪਣੇ ਹਲਕੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਦੇ ਬਾਵਜੂਦ ਲੀਡ ਹਾਸਲ ਨਹੀਂ ਕਰ ਸਕੇ। ਤਾਂ ਇਸ ਤਰੀਕੇ ਦੇ ਨਾਲ ਭਾਜਪਾ ਜਿੱਥੇ ਪੂਰੀ ਤਰ੍ਹਾਂ ਫਲਾਪ ਹੁੰਦੀ ਦਿਖਾਈ ਦਿੱਤੀ, ਉਹਨਾਂ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦਾ ਜਾਦੂ ਨਹੀਂ ਚੱਲਿਆ, ਜਿਹੜੇ ਸੁਸ਼ੀਲ ਰਿੰਕੂ ਸੀ ਉਹਨਾਂ ਦਾ ਵੀ ਕੋਈ ਅਸਰ ਦਿਖਾਈ ਨਹੀਂ ਦਿੱਤਾ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਥੇ ਰਹਿ ਕੇ ਪ੍ਰਚਾਰ ਕਰਨਾ, ਉਹਨਾਂ ਦੀ ਪਤਨੀ ਵੱਲੋਂ ਲਗਾਤਾਰ ਪ੍ਰਚਾਰ ਕਰਨਾ, ਕਿਰਾਏ ਦੇ ਉੱਤੇ ਘਰ ਲੈ ਕੇ ਰਹਿਣਾ ਕੰਮ ਆਉਂਦਾ ਦਿਖਾਈ ਦਿੱਤਾ ਹੈ। ਤਾਂ ਇਹਨਾਂ ਉਲਟਫੇਰਾਂ ਬਾਰੇ ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ Corner Talks ਦੇ ਨਾਲ।